ਘਰ ਵਿੱਚ ਖੁੱਲੀ ਪਈ ਅਲਮਾਰੀ ਅਤੇ ਬੈੱਡ ਤੇ ਖਾਲੀ ਪਏ ਸੋਨੇ ਦੇ ਗਹਿਣਿਆਂ ਦੇ ਬਾਕਸ ਦੇਖ ਤੁਸੀਂ ਸਮਝ ਤਾਂ ਗਏ ਹੋਵੋਗੇ ਕਿ ਮਾਮਲਾ ਚੋਰੀ ਦਾ ਹੀ ਹੈ। ਦਰਅਸਲ ਇਹ ਤਸਵੀਰਾਂ ਵਾਰਡ ਨੰਬਰ 3 ਕਾਲਾ ਮੰਝ ਗੇਟ ਨਜ਼ਦੀਕ ਆਸ਼ਾ ਦੇਵੀ ਦੇ ਘਰ ਅਤੇ ਮਿਹਨਤਕਸ਼ ਪਰਿਵਾਰ ਦੀਆਂ ਹਨ, ਜਿੱਥੇ ਚੋਰਾਂ ਨੇ ਘਰ ਉੱਤੇ ਬਣੇ ਕਮਰੇ ਦੀ ਅਲਮਾਰੀ ਵਿੱਚੋਂ ਲੱਖਾਂ ਦੇ ਸੋਨੇ ਦੇ ਗਹਿਣੇ ਅਤੇ ਨਕਦੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਗੱਲਬਾਤ ਰਾਹੀਂ ਘਰ ਮਾਲਕ ਆਸ਼ਾ ਦੇਵੀ, ਉਹਨਾਂ ਦੇ ਪੁੱਤਰ ਰਕੇਸ਼ ਕੁਮਾਰ ਅਤੇ ਨੂੰਹ ਪ੍ਰਿਆ ਨੇ ਦੱਸਿਆ ਕਿ ਲੜਕੇ ਕੁਲਚੇ ਬਣਾਉਣ ਦਾ ਕੰਮ ਕਰਦੇ ਹਨ ਅਤੇ ਬੀਤੇ ਦਿਨੀ ਉਹਨਾਂ ਨੇ ਕਿਸੇ ਵਿਆਹ ਜਾਣਾ ਸੀ, ਜਿਸ ਸਮੇਂ ਉਹਨਾਂ ਦੀ ਅਲਮਾਰੀ ਦੀ ਚਾਬੀ ਗੁੰਮ ਗਈ ਸੀ, ਜਿਸ ਨੂੰ ਖੁਲਵਾਇਆ ਗਿਆ ਸੀ। ਉਹਨਾਂ ਦੱਸਿਆ ਕਿ ਅੱਜ ਜਦੋਂ ਉਹਨਾਂ ਅਲਮਾਰੀ ਖੋਲੀ ਤਾਂ ਲੋਕਰ ਖੁੱਲ੍ਹਾ ਪਾਇਆ ਗਿਆ। ਜਦੋਂ ਉਹਨਾਂ ਨੇ ਸਮਾਨ ਚੈੱਕ ਕੀਤਾ ਤਾਂ ਸੋਨੇ ਦੇ ਗਹਿਣਿਆਂ ਦੇ ਬਾਕਸ ਖਾਲੀ ਸਨ ਅਤੇ ਸੋਨੇ ਦੇ ਗਹਿਣੇ ਗਾਇਬ ਸਨ ਅਤੇ 30,000 ਰੁਪਏ ਦੀ ਨਕਦੀ ਵੀ ਗਾਇਬ ਸੀ। ਪਰਿਵਾਰ ਨੇ ਚੋਰੀ ਹੋਏ ਗਹਿਣੇ 14 ਤੋਂ 15 ਤੋਲੇ ਦੇ ਕਰੀਬ ਦੱਸਿਆ, ਜਿਸ ਦੀ ਕੀਮਤ ਲੱਖਾਂ ਰੁਪਏ ਬਣਦੀ ਹੈ। ਸੂਚਨਾ ਮਿਲਣ ਤੇ ਮੌਕੇ ਤੇ ਪੁੱਜੀ ਪੁਲਿਸ ਵੱਲੋਂ ਮੁਆਇਨਾ ਕੀਤਾ ਗਿਆ ਅਤੇ ਪਰਿਵਾਰ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੋਂ ਕੀਤੀ ਜਾ ਰਹੀ ਤਫਤੀਸ਼ ਤੋਂ ਕੀ ਸਾਹਮਣੇ ਆਉਂਦਾ ਹੈ, ਇਹ ਤਾਂ ਫਿਲਹਾਲ ਜਾਂਚ ਦਾ ਵਿਸ਼ਾ ਹੈ।
ਰਕੇਸ਼ ਕੁਮਾਰ ਹੈ ਜੀ ਮਹਾਰਾਜ ਨਾਮ, ਸਨ ਆਫ ਪ੍ਰੀਤਮ ਲਾਲ। ਅਸੀਂ ਰੇਹੜੀ ਲਾਉਂਦੇ ਹਾਂ ਕੁਲਚਿਆਂ ਦੀ, ਦਿਹਾੜੀਦਾਰ ਬੰਦੇ ਆ ਜੀ। ਇਹ ਜੀ ਇੱਕ ਮੇਰੀ ਬ੍ਰਦਰ ਹੈ, ਇੱਕ ਤਿੰਨ ਦੋ ਬ੍ਰਦਰ ਆ, ਇੱਕ ਮਾਤਾ, ਇੱਕ ਮੇਰੀ ਘਰ ਵਾਲੀ ਹੈ ਜੀ। ਵਿਆਹ ਸੀ ਸਾਡੇ ਕੋਲ, ਵਿਆਹ ਜਾਣਾ ਸੀ, ਇੱਥੇ ਲਾਗੇ ਸਾਨੂੰ ਡੱਬਾ ਘਾਟ ਆਇਆ ਸੀਗਾ, ਉਹਦੇ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਪਿਆ ਸੀ। ਹੁਣ ਆਪਾਂ ਮਤਲਬ ਕਿ ਪੁੱਛ ਤਾਲ ਕੀਤੀ ਤੇ ਹੁਣ ਸਾਨੂੰ ਪਤਾ ਲੱਗਾ ਤੇ ਲੋਕਰ ਖੁੱਲਾ ਹੋਇਆ ਸੀ, ਟੁੱਟਾ ਹੋਇਆ ਸੀ ਸਾਰਾ ਕੁਝ, ਅਲਮਾਰੀ ਸਾਫ਼ ਕੀਤੀ ਹੋਈ ਸੀ, ਪਤਾ ਨਹੀਂ ਲੱਗਿਆ ਸਾਨੂੰ। 14-15 ਤੋਲੇ ਸਹਿਣਾ ਗਹਿਣੇ ਸੀਗੇ, ਸਹੁਰਿਆਂ ਨੇ ਵੀ ਪਾਏ ਸੀਗੇ, ਸਹੁਰਿਆਂ ਨੇ ਗਹਿਣੇ ਗੁਣੇ ਪਾਏ ਸੀ ਮੈਨੂੰ, ਸਾਰੇ ਲੈ ਗਏ ਸਾਫ਼ ਕਰਕੇ। 30,000 ਰੁਪਇਆ ਨਗਦ ਕੈਸ਼ ਹੀ ਸਾਡਾ, ਉਹ ਵੀ ਨਾਲ ਹੀ ਲੈ ਗਏ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਅਸੀਂ ਮੰਗ ਕਰਦੇ ਹਾਂ ਕਿ ਜਲਦੀ ਜਲਦੀ ਪੁਲਿਸ ਵਾਲਿਆਂ ਨੂੰ ਮਤਲਬ ਕਿ ਫੜਿਆ ਜਾਵੇ, ਜੋ ਵੀ ਦੋਸ਼ੀ ਹੈਗਾ ਸਾਨੂੰ ਪਤਾ ਲੱਗਣਾ ਚਾਹੀਦਾ, ਜੋ ਵੀ ਹੋ ਸਕਦਾ ਜਿੱਦਾਂ ਵੀ ਕਾਰਵਾਈ ਹੋਣੀ ਚਾਹੀਦੀ ਉੱਤੇ। ਵਿਆਹ ਵਾਸਤੇ ਵੀ ਗਹਿਣੇ ਬਣਾਏ ਸੀਗੇ, ਮੇਰੀ ਭਰਜਾਈ ਘਰ ਵਾਲੀ ਦੇ ਸੀ, ਉਹ ਵੀ ਨਾਲ ਹੀ ਲੈ ਗਏ ਸਾਫ਼ ਕਰਕੇ। ਬਾਕੀ ਸਹੁਰਿਆਂ ਨੇ ਮੈਨੂੰ ਪਾਏ ਸੀਗੇ, ਉਹ ਵੀ ਨਾਲ ਹੀ ਲੈ ਗਏ।
ਆਪਣਾ ਨਾਮ ਕੀ ਹੈ ਜੀ?
ਪ੍ਰਿਆ।
ਪ੍ਰਿਆ ਜੀ, ਕੀ ਹੈ ਸਾਰਾ ਮਾਮਲਾ, ਕਿੱਦਾਂ ਹੋਇਆ ਇਹ ਵਾਕਿਆ?
ਪਰਸੋਂ ਅਸੀਂ ਵਿਆਹ ਗਏ ਸੀਗੇ ਨਾ, ਤੇ ਚਾਬੀ ਮੈਂ ਕੱਪੜੇ ਕੱਢ ਕੇ ਤੇ ਥੱਲੇ ਚਲ ਗਈ ਤੇ ਚਾਬੀ ਕੋਠੇ ਮੈਂ ਰੱਖੀ ਸੀਗੀ ਤੇ ਕੱਪੜੇ ਮੈਂ ਲੈ ਗਈ ਥੱਲੇ ਆਪਣੇ ਤੇ ਬਾਅਦ ਚ ਮੈਂ ਕੋਠੇ ਆਈ ਸੀਗੀ। ਕੱਲ ਅਸੀਂ ਵਿਆਹ ਜਾਣਾ ਸੀ, ਫੇਰ ਕੋਠੇ ਆਈ ਸੀਗੀ ਤੇ ਚਾਬੀ ਹੈ ਨਹੀਂ ਸੀਗੀ ਨਾਲ।
ਮੈਨੂੰ ਕੱਲ ਦੀ ਚਾਬੀ ਨਹੀਂ ਲੱਭਣ ਦੀ, ਮੈਂ ਕਦੋਂ ਦੀ ਖੱਪ ਗਈ ਚਾਬੀ ਲੱਭ ਲੱਭ ਕੇ। ਹੁਣ ਮੈਂ ਕੋਠੇ ਹੁਣ ਆਈ ਰੋਟੀ ਖਾ ਕੇ, ਮੈਂ ਕਿੱਟ ਰੱਖਣ ਆਈ ਆਪਣੀ ਕੋਠੇ ਤੇ ਚਾਬੀ ਮੈਂ ਨਾਲ ਲਾ ਕੇ ਖੋਲੀ ਤੇ ਲੋਕਰ ਖੁੱਲਾ ਪਿਆ ਸੀ, ਸਾਰਾ ਸਮਾਨ ਅੰਦਰ ਉੱਦਾਂ ਹੀ ਆ ਪਿਆ ਸੀਗਾ, ਆਹ ਵਾਲਾ ਸਿਰਫ, ਤੇ ਵਿੱਚ ਇਹ ਸਮਾਨ ਹੈ ਨਹੀਂ। ਤੇ ਮੰਮੀ ਨੂੰ ਆਵਾਜ਼ ਮਾਰੀ ਸੀ ਮੈਂ ਤੇ ਸਮਾਨ ਹੈ ਨਹੀਂ। ਮੰਮੀ ਨੇ ਵੀ ਆਣ ਕੇ ਦੇਖਿਆ, ਸਾਰਾ ਕੱਢਿਆ ਸਮਾਨ ਬਾਹਰ ਦੇਖਿਆ ਤੇ ਕੋਈ ਵੀ ਨਹੀਂ ਸਮਾਨ ਨਾ ਪੈਸੇ।
ਕਿੰਨੇ ਕੁ ਗਹਿਣੇ ਸਨ ਜੀ ਲਗਭਗ?
ਸੈੱਟ ਸੀਗਾ ਮੇਰਾ ਮੰਗਲ ਸੂਤਰ, ਇਹਨਾਂ ਦੀ ਚੈਨ ਹੀ, ਮੁੰਦਰੀਆਂ ਸੀਗੀਆਂ, ਚਾਲੇ ਸੀਗੇ ਮੇਰੇ ਦੋ ਸੈੱਟ। ਸਮਾਨ ਮੰਮੀ ਨੇ ਹੀ ਰੱਖੇ ਦਾ ਸੀ ਸਿਰਫ, ਮੈਨੂੰ ਨਹੀਂ ਪਤਾ ਬਾਕੀ।
ਨਗਦੀ ਵੀ ਸੀਗੀ?
30 ਸੀਗਾ ਮੇਰੇ ਪਰਸ 'ਚ, 20 ਸੀਗਾ ਤੇ ਬਾਕੀ ਇਹਨਾਂ ਨੇ ਰੱਖੇ ਹੋਣਗੇ। ਤੇ ਸਾਨੂੰ ਚਾਹੀਦਾ ਸਾਰਾ ਸਮਾਨ ਆਪਣਾ ਉੱਦਾਂ ਦਾ ਉੱਦਾਂ ਹੀ ਸਾਨੂੰ ਚਾਹੀਦਾ ਵਾ ਸਿਰਫ।
ਕਾਕੇ ਆ, ਇੱਕ ਨੂੰਹ, ਇੱਕ ਮੈਂ ਆ।
ਕੀ ਕਾਰੋਬਾਰ ਕਰਦੇ ਨੇ?
ਰੇਹੜੀ ਲਾਉਂਦੇ ਆ ਕੁਲਚਾ।
ਅੱਛਾ ਜੀ, ਤੇ ਕਿਸ ਤਰ੍ਹਾਂ ਹੋਇਆ ਇਹ ਸਾਰਾ ਵਾਕਿਆ, ਕਿੱਦਾਂ ਹੈ?
ਪਰਸੋਂ ਅਸੀਂ ਵਿਆਹ ਗਏ ਆ ਤੇ ਕੱਪੜੇ ਪਾਏ ਵਹੁਟੀ ਨੇ, ਪੈਲਸ ਤੋਂ ਹੋ ਕੇ ਆਇਆ ਅਸੀਂ ਤੇ ਕੱਲ ਅਸੀਂ ਵਿਆਹ ਜਾਣਾ ਸੀ ਤੇ ਕੱਲ ਵਹੁਟੀ ਚਾਬੀ ਲੱਭੇ, ਚਾਬੀ ਨਹੀਂ ਲੱਭੀ। ਕੱਲ ਸ਼ਾਮੀ ਬੰਦਾ ਲਿਆਂਦਾ, ਬਸ ਉਹਨੇ ਲੋਕ ਖੋਲਿਆ ਆ ਇਹ। ਨਵੀਂ ਚਾਬੀਆਂ ਲਾਈਏ ਗਿਆ। ਮੈਂ ਨਾ ਗੁਲਾਬ ਸੀਂਦੀ ਪਈ ਥੱਲੇ ਰੋ ਤੇ ਵਹੁਟੀ ਉੱਪਰ ਆਪਣਾ ਕਿੱਟ, ਮੇਕਅਪ ਦਾ ਸਮਾਨ ਰੱਖਣ ਆਈ ਹੈ। ਕਹਿੰਦੀ, "ਮੰਮੀ ਇੱਧਰ ਆ।" ਕਹਿੰਦੀ, "ਸਮਾਨ ਤੇ ਸਾਰਾ ਹੀ ਮੇਰਾ ਨਿਕਲ ਗਿਆ ਦਾ।" ਕਹਿੰਦੀ ਮੈਂ ਉਹਨੇ ਕੱਢਿਆ ਨਹੀਂ, ਮੈਂ ਕੱਢਿਆ। ਮੈਂ ਜਿੱਦਾਂ ਕੱਢਣ ਲੱਗੀ ਤੇ ਸਾਰਾ ਕੁਝ ਖਾਲੀ ਭਾਜੀ, ਕੋਈ ਚੀਜ਼ ਨਹੀਂ ਛੱਡੀ ਵਿੱਚ। ਕਹਿੰਦੇ ਭਾਜੀ ਸੈੱਟ, ਕਿੱਟੀ ਸੈੱਟ ਪੂਰੀ ਦਾ ਕਾਂਡੇ ਆ, ਫਿਰ ਦੂਸਰੇ ਸੈੱਟ ਵਜਾਈ ਦਾ, ਸਾਰਾ ਕੁਝ ਸੋਨਾ ਹੀ ਆ, ਚਾਂਦੀ ਤੇ ਕੋਈ ਵੀ ਨਹੀਂ ਇਹਦੇ ਚ।